ਭਾਰਤ ਪਾਕਿਸਤਾਨ ਦੀ ਜੰਗ ਹੋਰ ਵੀ ਆਪਣੀ ਰਫ਼ਤਾਰ ਫੜਦੀ ਜਾ ਰਹੀ ਹੈ। ਪਾਕਿਸਤਾਨ ਵੱਲੋਂ ਡਰੋਨ ਰਾਹੀਂ ਪੰਜਾਬ ਦੇ ਸ਼ਹਿਰਾਂ ਅਤੇ ਪਿੰਡਾਂ ਵਿੱਚ ਹਮਲੇ ਕੀਤੇ ਜਾ ਰਹੇ ਹਨ। ਆਖਿਰ ਇਹ ਪਾਕਿਸਤਾਨ ਚਾਹੁੰਦਾ ਕੀ ਹੈ? ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਅਤੇ ਭਾਰਤ ਦੀ ਫੌਜ ਵੱਲੋਂ ਪਾਕਿਸਤਾਨ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਜਾ ਰਿਹਾ ਹੈ। ਹਰ ਸ਼ਹਿਰ ਅਤੇ ਹਰ ਕਸਬਿਆਂ ਵਿੱਚ ਸੁੰਨਸਾਨ ਪਈ ਹੋਈ ਹੈ। ਪ੍ਰਵਾਸੀ ਮਜ਼ਦੂਰਾਂ ਦੀਆਂ ਗੱਡੀਆਂ ਭਰ ਭਰ ਕੇ ਜਾ ਰਹੀਆਂ ਹਨ। ਹਾਲਾਤ ਨਾਜ਼ੁਕ ਹੋਣ ਕਰਕੇ ਸਾਰੇ ਬਲੈਕ ਆਊਟ ਹੋਈ ਪਈ ਹੈ। ਭਾਰਤ ਪਾਕਿਸਤਾਨ ਦੇ ਜੰਗ ਵਰਗੇ ਹਾਲਾਤਾਂ ਵਿਚਾਲੇ ਐਮਪੀ ਗੁਰਜੀਤ ਸਿੰਘ ਔਜਲਾ ਲੋਕਾਂ ਨੂੰ ਮਿਲ ਕੇ ਹੌਸਲਾ ਦੇ ਰਹੇ ਹਨ ਕਿ ਘਬਰਾਓ ਨਾ, ਕੋਈ ਲੋੜ ਨਹੀਂ ਘਬਰਾਉਣ ਦੀ। ਪਿੰਡਾਂ ਦੇ ਲੋਕ ਅੱਧੀ ਅੱਧੀ ਰਾਤ ਤੱਕ ਆਪਣੇ ਘਰਾਂ ਵਿੱਚੋਂ ਬਾਹਰ ਨਿਕਲ ਕੇ ਇਕੱਠੇ ਬੈਠ ਕੇ ਰਾਤਾਂ ਕੱਟ ਰਹੇ ਹਨ। ਇਸ ਸੰਬੰਧੀ ਲੋਕਾਂ ਨੇ ਕਿਹਾ ਕਿ ਆਪਣੀਆਂ ਲਾਈਟਾਂ ਬੰਦ ਕਰਕੇ ਰੱਖੋ। ਇਹ ਲੜਾਈ ਨਾ ਤੇ 1965 ਅਤੇ ਨਾ ਹੀ 1971 ਵਾਲੀ ਹੈ। ਇਹ ਹੋਰ ਕਿਸਮ ਦੀ ਹੈ, ਜਿਸ ਵਿੱਚ ਕਦੀ-ਕਦੀ ਸਿਆਸਤ ਦੀ ਬੂ ਵੀ ਆਉਂਦੀ ਹੈ। ਇਸ ਸੰਬੰਧੀ ਇੱਕ ਬਜ਼ੁਰਗ ਨੇ ਕਿਹਾ ਕਿ ਸਾਡਾ ਭਾਰਤ ਕਹਿੰਦਾ ਹੈ ਕਿ ਸਾਡੇ ਕੋਲ ਜਿੰਨੀ ਫੌਜ ਹੈ, ਓਨਾ ਪਾਕਿਸਤਾਨ ਹੈ। ਫਿਰ ਇਹ ਗੱਲ ਹੈ ਤਾਂ ਪੁੱਟ ਦਿਓ ਤਾਰਾਂ, ਕਰ ਲੋ ਪਾਕਿਸਤਾਨ ਤੇ ਕਬਜ਼ਾ, ਜੋ ਰੋਜ਼-ਰੋਜ਼ ਨਵੀਆਂ-ਨਵੀਆਂ ਸ਼ੈਤਾਨੀਆਂ ਕਰਦਾ ਹੈ। Wattan Di Mitti NEWS CHANNEL ਦੀ ਇੱਕ ਵਿਸ਼ੇਸ਼ ਰਿਪੋਰਟ, ਅੰਮ੍ਰਿਤਸਰ।